ਅੱਜ ਇਸ ਯੂਨੀਵਰਸਿਟੀ ਜੀਐਨਯੂ ਦੇ ਵਿੱਚ ਮੈਂ ਆਈ ਆ ਕਿਉਂਕਿ ਆਪਣੇ ਸਿਰ ਮੇਰਾ ਸ਼ਹਿਰ ਹੈ ਮੈਂ ਖੁਦੀ ਜੰਪਾਲਾ ਇੱਥੇ ਸਾਰੀ ਜ਼ਿੰਦਗੀ ਕੱਟੀ ਹੈ ਪਰ ਜੋ ਖਨੌਰੀ ਬਾਰਡਰ ਦੇ ਉੱਤੇ ਹਾਲਾਤ ਨੇ ਕਿਉਂਕਿ ਖਨੌਰੀ ਬਾਰਡਰ ਦੇ ਉੱਤੇ ਪਿਛਲੇ ਦਿਨਾਂ 21 ਤਰੀਕ ਨੂੰ ਮੈਂ ਉੱਥੇ ਮੌਜੂਦਾ ਸੀਗੀ ਔਰ ਤੁਸੀਂ ਦੇਖਿਆ ਵੀ ਹੋਊਗਾ ਉੱਥੇ ਬਹੁਤ ਹੀ ਜ਼ਿਆਦਾ ਪੀਸਫੁਲ ਪ੍ਰੋਟੈਸਟ ਚੱਲ ਰਿਹਾ ਸੀਗਾ ਸਾਡੇ ਇੱਥੇ ਜਿਹੜੇ ਵੀ ਨੌਜਵਾਨ ਸਰਾ ਜਿਹੜੇ ਉੱਥੇ ਖੜੇ ਸੀਗੇ ਜਿਹਦੇ ਵਿੱਚ ਸ਼ੁਭਦੀ ਵੀ ਖੜਿਆ ਸੀਗਾ ਉਸ ਦਿਨ ਸਾਡੇ ਨੌਜਵਾਨ ਚੁਕਰਨ ਵੀ ਖੜਿਆ ਸੀਗਾ ਉਸ ਦਿਨ ਉੱਥੇ ਕਿਸੇ ਵੀ ਤਰੀਕੇ ਦੀ ਫੁੱਲੜਬਾਜ਼ੀ ਨਹੀਂ ਕੀਤੀ ਗਈ ਸੀਗੀ ਜਿਹੜੀਆਂ ਇਹ ਨਿਊਜ਼ ਦੇ ਵਿੱਚ ਜਾਂ ਨੈਸ਼ਨਲ ਨਿਊਜ਼ ਦੇ ਵਿੱਚ ਦਿਖਾਇਆ ਜਾਂਦਾ ਸਾਨੂੰ ਪੰਡਿਆ ਜਾਂਦਾ ਬਿਲਕੁਲ ਗਲਤ ਕੀਤਾ ਜਾਂਦਾ ਉਸ ਦਿਨ ਤੁਸੀਂ ਦੇਖਿਆ ਹੋਊਗਾ ਸਭ ਤੋਂ ਵੱਡੀ ਪਹਿਲੀ ਫੈਲ ਜਿਹੜੀ ਹੈ ਉਹ ਹਰਿਆਣਾ ਦੇ ਕੀ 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 ਸਾਡੇ ਉੱਤੇ ਪਾਣੀ ਦੀਆਂ ਪੁਸ਼ਾਰਾ ਛੁੱਟੀਆਂ ਉਸ ਤੋਂ ਬਾਅਦ ਲਗਾਤਾਰ ਆਤੂਕਐਸ ਦੇ ਗੋਲੇ ਛਿਪਨੇ ਸ਼ੁਰੂ ਕਰ ਦਿੱਤੇ ਜਿੱਤੇ ਵਿੱਚ ਕਈ ਸਾਡੇ ਜਿਹੜੇ ਬਜ਼ੁਰਗਾਂ ਫਟਕ ਹੋਏ ਕਈ ਸਾਡੇ ਭਰਾਵਾਂ ਨੂੰ ਗੋਲੀਆਂ ਵੀ ਲੱਗੀਆਂ ਤੁਸੀਂ ਦੱਸੋ ਕਿ ਇਹ ਲੋਕਤੰਤਰ ਦੇਸ਼ ਹੈ ਜਿੱਥੇ ਕੀ ਸਾਡੀ ਇੱਕ ਰਾਤ ਇਸ ਤਰੀਕੇ ਦੇ ਨਾਲ ਬਣਾ ਦਿੱਤੀ ਜਿਹਨੇ ਪਾਕਿਸਤਾਨ ਤੇ ਇੰਡੀਆ ਦਾ ਬਾਰਡਰ ਹੁੰਦਾ ਆ ਅਸੀਂ ਆਪਣੇ ਦੇਸ਼ ਦੇ ਵਿੱਚ ਮੁਕਤੰਤਰ ਆਵਾਜ਼ ਵੀ ਨਹੀਂ ਚੁੱਕ ਸਕਦੇ ਨਾ ਪੀਸ ਰੋਟੈਸਟ ਕਰ ਸਕਦੇ ਆ ਕਿਸਾਨ ਮੰਗੀ ਕੀ ਰਿਹਾ ਹੈ ਆਪਣੇ ਐਮਐਸਪੀ ਮਿਨੀਮਮ ਰੇਟ ਪ੍ਰਾਈਸ ਆਪਣਾ ਮੰਗ ਰਿਹਾ ਹੈ ਆਪਾਂ ਮੋਲਾ ਦੇ ਵਿੱਚ ਜਾਣੇ ਆ ਅੱਜ ਆਪਾਂ ਆਪਣੀ ਮਨਪਸੰਦ ਦੀ ਚੀਜ਼ ਲੈਣੇ ਆ ਆਪਣੇ ਪ੍ਰਾਈਸ ਦੇ ਕਿ ਉਥੋਂ ਚੀਜ਼ ਖਰੀਦ ਕੇ ਲੈ ਕੇ ਆਉਣੇ ਆ ਤੇ ਕਿਸਾਨ ਵਿਚਾਰੇ ਖੁੱਲੇ ਆਸਮਾਨ ਦੇ ਥੱਲੇ ਆਪਣੀ ਜਿਹੜੇ ਅਨ ਬੀਜਦੇ ਨੇ ਫਿਰ ਬਾਅਦ ਦੇ ਵਿੱਚ ਮੰਡੀਆਂ ਦੇ ਵਿੱਚ ਜਾ ਕੇ ਆਪਣਾ ਜਿਹੜਾ ਆ ਰੇਟ ਮੰਗਦੇ ਨੇ ਮੈਂ ਸਾਰਿਆਂ ਤੋਂ ਪੁੱਛਣਾ ਚਾਹੁੰਦਾ ਇਹ ਤੁਸੀਂ ਦੋ ਵੱੱਡੀ ਰੋਟੀ ਖਾ ਕੇ ਸੌਂਦੇ ਹੋ ਤੁਸੀਂ ਪੀਜ਼ਾ 버ਗਰ ਖਾਂਦੇ ਹੋ ਸਾਰੇ ਜਾਣੀਓ ਕਿਸਾਨ ਦਾ ਜਿੱਤਾ ਹੋਇਆ ਖਾਂਦੇ ਹੋ ਸਾਨੂੰ ਆਪਣੇ ਅਨ ਦਾਤਾ ਦੀ ਸਪੋਰਟ ਕਰਨ ਦੀ ਲੋੜ ਹੈ ਭਾਵੇਂ ਕੋਈ ਹਿੰਦੂ ਹੋਵੇ ਭਾਵੇਂ ਕੋਈ ਮੁਸਲਿਮ ਹੋਵੇ ਭਾਵੇਂ ਕੋਈ ਸਿੱਖ ਹੋਵੇ ਇਸ ਟਾਈਮ ਤੇ ਆਪਾਂ ਨੂੰ ਆਪਣੇ ਫਾਰਮਰਸ ਦੀ ਸਪੋਰਟ ਕਰਨ ਦੀ ਲੋੜ ਹੈ ਸਾਡੇ ਵੀਰ ਜਿਹੜੇ ਜਾ ਕੇ ਉੱਥੇ ਕੀ ਗੱਲ ਇਹ ਸ਼ੁਭ ਦਿਨ ਸ਼ੁਕਰਾਨੇ ਉੱਤੇ ਜਾ ਕੇ ਆਪਣੇ ਦੂ ਕਿਲੇ ਦੀ ਜ਼ਮੀਨ ਦੀ ਫਸਲ ਬਚਾਉਣ ਵਾਸਤੇ ਗਿਆ ਸੀਗਾ ਨਹੀਂ ਸਾਡੇ ਫਾਰਮਰਸ ਵਾਸਤੇ ਸਾਡੇ ਪੰਜਾਬ ਦੇ ਕਿਸਾਨਾਂ ਵਾਸਤੇ ਖੜਿਆ ਸੀਗਾ ਉਹ ਵੀ ਅਸੀਂ ਵੀ ਉੱਥੇ ਜਾ ਕੇ ਖੜਦੇ ਹਾਂ ਮੈਂ ਯੂਨੀਵਰਸਿਟੀ ਦੇ ਸਾਰੇ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਤਹੇ ਦਿਨੋਂ ਕਿ ਤੁਸੀਂ ਸਾਰੇ ਜਾਣਾ ਬਾਰਡਰਾਂ ਤੇ ਪਹੁੰਚੋ ਤੇ ਜਾ ਕੇ ਆਪਣੇ ਫਾਰਮਰਸ ਦੀ ਗੱਲ ਕਰੋ ਆਪਣੇ ਹੱਕਾਂ ਦੀ ਗੱਲ ਕਰੋ ਜਿਹੜੀ ਕਿ ਸਾਨੂੰ ਲੋੜ ਹੈ ਵੇਖੋ ਸਾਡੇ ਪੰਜਾਬ ਨੂੰ ਹਮੇਸ਼ਾ ਕਦੀ ਖਾਲਿਸਤਾਨੀ ਕਹਿੰਦੇ ਨੇ ਕਦੀ ਮਾਓਵਾਦੀ ਕਹਿੰਦੇ ਨੇ ਕਦੀ ਨੈਕਸਟ ਲਾਈਟਸ ਕਹਿੰਦੇ ਨੇ ਕਦੀ ਕਾਮਰੇਟ ਕਹਿੰਦੇ ਨੇ ਇਹਨਾਂ ਨੇ ਹਮੇਸ਼ਾ ਸਾਨੂੰ ਵੰਡੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਕੀਤੀ ਹੈ ਪਰ ਇਸ ਟਾਈਮ ਤੇ ਜਿਸ ਸਾਾਨੂੰ ਸਾਨੂੰ ਸਾਰਿਆਂ ਨੂੰ ਇੱਕ ਝੂਟ ਹੋ ਕੇ ਸਾਰਿਆਂ ਨੂੰ ਮਿਲ ਕੇ ਇਸ ਸੈਂਟਰਪੱਖੀ ਲੜਾਈ ਦੇ ਖਿਲਾਫ ਆਪਣੀ ਆਵਾਜ਼ ਚੁੱਕਣ ਦੀ ਲੋੜ ਹੈ ਜਿਵੇਂ ਵੀਰ ਜੀ ਨੇ ਕਿਹਾ ਬੰਦੀ ਸਿੰਘਾਂ ਦੀ ਜਿਹੜੀ ਸਜ਼ਾ ਕਿੰਨੇ ਸਾਲਾਂ ਤੋਂ ਪੂਰੀ ਹੋ ਚੁੱਕੀ ਹੈ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ ਆ ਪਰ ਨਹੀਂ ਕਰ ਰਹੇ ਅੱਜ ਸਾਡੇ ਨਾਲ ਜ਼ੋਰ ਜ਼ਬਰਦਸਤੀ ਕਰ ਰਹੇ ਨੇ ਇਸ ਤਰੀਕੇ ਦੇ ਨਾਲ ਸੈਂਟਰ ਚੋਲ ਪਾ ਰਿਹਾ ਆ ਉਵੇਂ ਤੇ ਕਿਸੇ ਦੀ ਮੋਤ ਹੁੰਦੀ ਹੈ 302 ਦਾ ਪੱਤਾ ਪਾਉਂਦੇ ਨੇ ਲੱਗੇ ਚਾਹੇ ਜਿਹਨੇ ਖੜੇ ਹੁੰਦੇ ਨੇ ਉਹਨਾਂ ਦੇ ਉੱਤੇ ਵੀ 302 ਦਾ ਪੱਤਾ ਪਾਉਂਦੇ ਨੇ ਮੈਨੂੰ ਇਹ ਦੱਸਿਆ ਜਾਵੇ ਜਿਹੜੀ ਆਰਮੀ ਜਿਹੜੇ ਪੁਲਿਸ ਵਾਲੇ ਉੱਥੇ ਖੜੇ ਨੇ ਸੜਾ ਦਾਦੇ ਉੱਥੇ ਉਹਨਾਂ ਦੇ ਸਾਹਮਣੇ ਸ਼ੁਭਦੀਪ ਨੂੰ ਸ਼ੁਕਰਨ ਨੂੰ ਬੋਲੀ ਵੱਜੀ ਸੀ ਕਿ ਨਾ ਕਿਨੇ ਬਜ਼ੁਰਗਾਂ ਪੁੱਤ ਜਿਹੜੇ ਫਟੜ ਹੋਏ ਸੀਗੇ ਨਾ ਉਹਨਾਂ ਦੇ ਸਾਹਮਣੇ ਉਹਨਾਂ ਸਾਰਿਆਂ ਦੇ ਉੱਤੇ 302 ਦਾ ਪਰਚਾ ਪੈਣਾ ਚਾਹੀਦਾ ਆ ਉਹਨਾਂ ਸਾਰਿਆਂ ਨੂੰ ਅੰਦਰ ਕਰਨਾ ਚਾਹੀਦਾ ਆ ਅੱਜ ਪੰਜਾਬ ਸਰਕਾਰ ਨੂੰ ਪੰਜਾਬ ਦੇ ਕਿਸਾਨਾਂ ਦੇ ਨਾਲ ਪੰਜਾਬ ਦੇ ਲੋਕਾਂ ਦੇ ਨਾਲ ਖੜਨ ਦੀ ਰੋੜ ਹੈ ਕਿਉਂਕਿ ਪੰਜਾਬ ਸਰਕਾਰ ਨੂੰ ਬਣਾਉਣ ਵਾਲੇ ਵੀ ਇਹੀ ਲੋਕੀ ਨੇ ਇਹ ਅਸੀਂ ਲੋਕਤੰਤਰ ਢਾਂਚੇ ਦੇ ਵਿੱਚ ਬੈਠੇ ਆ ਮੈਂ ਇਸ ਦੇ ਨਾਲ ਇੱਕ ਗੱਲ ਹੋਰ ਕਹੂੰਗੀ ਕਿ ਜਿਹੜਾ ਈਵੀਐਮ ਹੈ ਉਹਦਾ ਬਾਈਕਾਟ ਦਾ ਨਾਰਾ ਤੁਸੀਂ ਦਿਲਾ ਸਕਦੇ ਹੋ #NoToEVM ਕਰੋ ਤਾਂ ਕਿ ਸਾਡੇ ਲੋਕਤੰਤਰ ਦੇ ਵਿੱਚ ਆਪਾਂ ਬੈਲਟ ਪੇਪਰ ਦੇ ਨਾਲ ਵੋਟ ਪਾ ਸਕੀਏ ਤਾਂ ਕਿ ਇਹਨਾਂ ਸਰਕਾਰਾਂ ਦੀਆਂ ਜਿਹੜੀਆਂ ਸਾਜ਼ਿਸ਼ਾਂ ਨੇ ਗੰਧੀਆਂ ਉਹਨਾਂ ਤੋਂ ਬਾਝ ਸਕੀਏ ਜੇ ਫਿਰ ਤੋਂ ਭਾਜਪਾ ਸਰਕਾਰ ਰਿਪੀਟ ਇਹ ਸਾਡੇ ਪੰਜਾਬ ਦੇ ਵਿੱਚ ਆ ਸਾਡੇ ਦੇਸ਼ ਦੇ ਵਿੱਚ ਇੱਥੇ ਲੋਕਤੰਤਰ ਨਹੀਂ ਰਹੂਗਾ ਇੱਥੇ ਡਿਕਟੇਟਰਸ਼ਿਪ ਹੀ ਰਹੂਗੀ ਜੇ ਤ੍ਰਿਕੇ ਦੀ ਡਿਕਟੇਟਰਸ਼ਿਪ ਦੇ ਹੇਠ ਅਸੀਂ ਦੇਖ ਰਹੇ ਹਾਂ ਜਿਸ ਤਿੱਕੇ ਦੇ ਨਾਲ ਨਜਾਇਜ਼ ਸਾਡੇ ਦੇ ਨਾਲ ਇਹ ਸਾਰਾ ਸਾਰਾ ਕੁਝ ਹੋ ਰਿਹਾ ਹੈ ਤੋਂ ਮੇਰੀ ਹੱਥ ਜੋੜ ਕੇ ਬੇਨਤੀ ਹੈ ਜਿਵੇਂ ਸਾਡੇ ਭਰਾ ਅੱਗੇ ਆਉਂਦੇ ਨੇ ਉਵੇਂ ਸਾਡੀਆਂ ਭੈਣਾਂ ਮਾਈ ਭਾਗੋ ਦੀਆਂ ਵਾਰਸਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਆ ਸਾਡੇ ਬਾਪੂਆਂ ਨੇ ਨਾਲ ਸਾਡੇ ਭਰਾਵਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਅੱਗੇ ਖੜੇ ਹੋਣਾ ਚਾਹੀਦਾ ਆ ਮੇਰੇ ਹੱਥ ਦੇ ਵਿੱਚ ਉਹ ਤੇ ਨਿਸ਼ਾਨ ਸਾਹਿਬ ਸੀਗਾ ਉਹ ਨਿਸ਼ਾਨ ਸਾਹਿਬ ਨੇ ਮੈਨੂੰ ਇੰਨੀ ਪਾਵਰ ਦਿੱਤੀ ਕਿ ਮੈਂ ਗੋਲੀਆਂ ਦੇ ਸਾਹਮਣੇ ਖੜੀ ਸੀਗੀ ਸਾਨੂੰ ਉਸ ਵਜੂਦ ਨੂੰ ਉਸ ਚੀਜ਼ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ ਆ ਜੇ ਤੁਸੀਂ ਤੁਹਾਡੇ ਸਾਰਿਆਂ ਦੇ ਖੂਨ ਦੇ ਵਿੱਚ ਉਹ ਹੈਗੀ ਇਹ ਗੱਲ ਕਿਉਂ ਨਹੀਂ ਅਸੀਂ ਜਾਂਦੇ ਸਾਰੇ ਕਿਉਂ ਅਸੀਂ ਇੱਥੇ ਕਾਫੀ ਦੇ ਉੱਤੇ ਜਾ ਕੇ ਕਾਫੀ ਸੈਂਟਰ ਦੇ ਉੱਤੇ ਜਾ ਕੇ ਕਾਫੀ ਵੇਪ ਪੀਣੇ ਰਹਿੰਦੇ ਆ ਤੇ ਆਪਣੀਆਂ ਨਿਊਜ਼ ਦੇਖਦੇ ਰਹਿੰਦੇ ਆ ਇਸ ਸੋਸ਼ਲ ਮੀਡੀਆ ਦੇ ਉੱਤੇ ਬਸ ਆਪਣੀਆਂ ਫੋਨ ਨੂੰ ਚੋਰੀ ਸ਼ੇਅਰ ਕਰਦੇ ਰਹਿੰਦੇ ਆ ਸਾਡਾ ਅੱਜ ਫਰਜ਼ ਬਣਦਾ ਆ ਇੱਕ ਇੱਕ ਨੌਜਵਾਨ ਦਾ ਆਪਣੀ ਰੋਟੀ ਦੀ ਲੜਾਈ ਸਾਡੇ ਕਿਸਾਨ ਸਾਡੇ ਬਜ਼ੁਰਗ ਲੜ ਰਹੇ ਨੇ ਇਹ ਜਨਰੇਸ਼ਨ ਤੁਹਾਨੂੰ ਦੁਬਾਰਾ ਨਹੀਂ ਲੱਭਣੀ ਇਹ ਬਜ਼ੁਰਗ ਸਾਨੂੰ ਦੁਬਾਰਾ ਨਹੀਂ ਲੱਭਣੇ ਸਾਡੀ ਆਉਣ ਵਾਲੀ ਪੀੜ੍ਹੀ ਤੇ ਇੰਨੀ ਮਤਲਬੀ ਹੋ ਚੁੱਕੀ ਹੈ ਕਿ ਉਹਨਾਂ ਨੂੰ ਸਿਰਫ ਆਪਣੇ ਕੰਮ ਨਾਲ ਕੰਮ ਮਤਲਬ ਹੈ ਸਾਰੇ ਬਾਹਰ ਜਾਈ ਜਾ ਰਹੇ ਨੇ ਸਾਡੇ ਪੰਜਾਬ ਨੂੰ ਕੌਣ ਬਚਾਊਗਾ ਇਹ ਹੀ ਬਜ਼ੁਰਗਾਂ ਵਿਚਾਰੇ ਇਹਨਾਂ ਨੂੰ ਸੰਭਲੋ ਜਿਹੜੀ ਕਿ ਜਰੀਲੀਆਂ ਗੈਸਾਂ ਘੈਰੇ ਨੇ ਤੁਹਾਡੇ ਪਿੱਛੇ ਕਿਹਦੇ ਪਿੱਛੇ ਤੁਹਾਡੇ ਪਿੱਛੇ ਇਹ ਕੋਈ Hindu Muslim Sikh ਦਾ ਮਤਲਬ ਨਹੀਂ ਦਾ ਇਸ ਟਾਈਮ ਦੇ ਉੱਤੇ ਪੰਜਾਬ ਦੇ ਜਿੰਨੇ Hindu ਪੰਜਾਬੀ ਨੇ ਉਹਨਾਂ ਦੀ ਵੀ ਖੜਨ ਦੀ ਅੱਜ ਅੱਜ ਟੈਸਟ ਹੈ ਉਹਨਾਂ ਨੂੰ ਖੜਨਾ ਚਾਹੀਦਾ ਹੈ ਆਪਣੇ ਕਿਸਾਨਾਂ ਦੇ ਨਾਲ ਰੋਟੀ ਤੇ ਉਹ ਵੀ ਖਾਂਦੇ ਨੇ ਨਾ ਇਹ ਜਿਹੜੇ ਬੀਜੇਪੀ ਵਾਲੇ ਹਮੇਸ਼ਾ ਅਜੰਡਾ ਬਣਾਉਂਦੇ ਨੇ ਪੋਲਰਾਈਜ਼ੇਸ਼ਨ ਕਰਦੇ ਨੇ ਹਮੇਸ਼ਾ ਸਾਨੂੰ ਆਪਸ ਵਿੱਚ ਵੰਡਣੀਆਂ ਗੱਲਾਂ ਕਰਦੇ ਨੇ ਤੁਸੀਂ ਆਜ ਕੀ ਸਾਰੇ ਹਿੰਦੂ ਵੀ ਇਕੱਠੇ ਹੋ ਕੇ ਉੱਥੇ ਬਾਰਡਰਾਂ ਦੇ ਉੱਤੇ ਜਾਓ ਤੁਸੀਂ ਕਹੋ ਅਸੀਂ ਵੀ ਪੰਜਾਬੀ ਆ ਅਸੀਂ ਵੀ ਪੰਜਾਬ ਦੇ ਹਮਾਇਤੀ ਆ ਸਾਡੇ ਵਾਸਤੇ ਖੜੇ ਨੇ ਅਸੀਂ ਇਹਨਾਂ ਵਾਸਤੇ ਖੜੇ ਆ ਤੁਸੀਂ ਕਹੋ ਹੁੰਦੇ ਹੋ ਸਾਡੇ ਵਿੱਚ ਵੰਡੀਆਂ ਪਾਉਣ ਵਾਲੇ ਤੁਹਾਨੂੰ ਅੱਜ ਜਵਾਬ ਦੇਣ ਦੀ ਲੋੜ ਆ ਪੰਜਾਬ ਦੇ ਸੱਚੇ ਬਣਨ ਦੀ ਲੋੜ ਆ ਕਾਦੀ ਪਤਾ ਲੱਗੂਗਾ ਕਿ ਤੁਸੀਂ ਪੰਜਾਬ ਦੇ ਕਿੰਨੇ ਹਮਾਇਤੀ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੋਕ ਬੋਲੇ ਸੋਨੇ ਹਾਲ